ਹਾਂਜੀ, ਕਿੱਦਾਂ ਸਾਰੇ? ਉਮੀਦ ਆ ਸਾਰੇ ਵਧੀਆ ਹੋਣਗੇ। ਸਤਿ ਸ੍ਰੀ ਅਕਾਲ। ਆਪਾਂ ਕਿਹਾ ਜੀ ਦੁਬਾਰਾ ਆਵਾਂਗੇ, ਦੁਬਾਰਾ ਮਿਲਾਂਗੇ, ਵੀਡੀਓ ਪਾਵਾਂਗੇ। ਧੰਨਵਾਦ ਜਿਨ੍ਹਾਂ ਨੇ ਪਹਿਲਾਂ ਚੈਨਲ ਸਬਸਕ੍ਰਾਈਬ ਕੀਤਾ ਤੇ ਮੇਰਾ ਭਰਾ ਹੁਣ ਜਿਹੜਾ ਇਹ ਵੀਡੀਓ ਦੇਖਦਾ, ਜਿਹਨੇ ਨਹੀਂ ਚੈਨਲ ਸਬਸਕ੍ਰਾਈਬ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ, ਘੰਟੀ ਜੀ ਦਬਾ ਲਿਓ, ਵੀਡੀਓ ਦੀ ਨੋਟੀਫਿਕੇਸ਼ਨ ਆ ਜਾਂਦੀ ਆ ਉਹਦੇ ਨਾਲ। ਬੇਸ਼ੱਕ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਰੱਬ ਨਾ ਕਰੇ ਕਿਸੇ ਨੂੰ, ਇੱਦਾਂ ਦੇ ਬੰਦੇ ਨੂੰ ਹੋਵੇ, ਤੇ ਤੁਹਾਡੇ ਵੀਡੀਓ ਸ਼ੇਅਰ ਕਰਨਾ, ਚੈਨਲ ਸਬਸਕ੍ਰਾਈਬ ਕਰਨ ਨਾਲ ਇਹ ਵੀਡੀਓ ਉੱਥੇ ਤੱਕ ਪਹੁੰਚ ਸਕਦੀ ਹੈ ਜਿਹਨੂੰ ਲੋੜ ਹੋਵੇ। ਅੱਜ ਆਪਾਂ ਜਿਹੜੀ ਚੀਜ਼ ਦੀ ਗੱਲ ਕਰਨ ਲੱਗੇ ਹਾਂ, ਬਹੁਤ ਵੱਡੀ ਬਿਮਾਰੀ ਆ। ਹਰ ਇੱਕ ਚੌਥੇ ਬੰਦੇ ਨੂੰ ਅੱਜ ਕੱਲ੍ਹ ਉਹਦੀ ਕੰਪਲੇਂਟ ਆ। ਗੱਲ ਕਰਦੇ ਹਾਂ ਸ਼ੂਗਰ ਦੀ। ਅੱਜ ਕੱਲ੍ਹ ਬੱਚਿਆਂ ਨੂੰ, ਬੁੜਿਆਂ ਨੂੰ, ਲੇਡੀਜ਼ ਨੂੰ, ਹਰ ਤੀਜੇ ਚੌਥੇ ਬੰਦੇ ਨੂੰ ਕੰਪਲੇਂਟ ਨਿਕਲਦੀ ਹੈ ਸ਼ੂਗਰ ਦੀ। ਤੇ ਸ਼ੂਗਰ ਇੱਦਾਂ ਦੀ ਚੀਜ਼ ਆ, ਇਹ ਕਦੇ ਖਤਮ ਨਹੀਂ ਹੁੰਦੀ। ਤੁਹਾਨੂੰ ਕੋਈ ਕੁਛ ਕਹੀ ਚੱਲੇ ਵੀ ਆਹ ਦਵਾਈ ਨਾਲ ਖਤਮ ਹੋ ਜੂਗੀ ਜਾਂ ਇਹ ਇੱਦਾਂ ਦੀ, ਜਿਹਦੀ ਨੂੰ ਇੱਕ ਵਾਰ ਕੰਪਲੇਂਟ ਆ ਗਈ, ਉਹ ਖਤਮ ਨਹੀਂ ਹੁੰਦੀ ਕਦੇ ਵੀ। ਪਰ ਆਪਾਂ ਜਿਹੜੀ ਦਵਾਈ ਦੱਸਾਂਗੇ, ਉਹਨਾਂ ਐਨ Maintain ਰਹੂਗੀ ਸ਼ੂਗਰ ਤੁਹਾਡੀ, ਬਿਲਕੁਲ Maintain ਰਹੂਗੀ। ਤੁਹਾਡੀ ਇਨਸੂਲਿਨ ਛੁੱਟ ਜੂਗੀ, ਤੁਹਾਡੀ ਗੋਲੀ ਛੁੱਟ ਜੂਗੀ। ਤੁਸੀਂ ਮਹੀਨਾ ਡੇਢ ਮਹੀਨਾ ਸਾਡੇ ਵਾਲੀ ਦਵਾਈ ਖਾ ਕੇ ਦੇਖ ਲਓ, ਤੁਹਾਡੀ ਬਿਲਕੁਲ ਸ਼ੂਗਰ। ਹਮੇਸ਼ਾ ਆਪਾਂ ਅਜ਼ਮਾਏ ਹੋਏ ਹੁੰਦੇ ਆ, ਪੁਰਾਣੇ ਨੁਸਖੇ ਆ, ਜਿਨ੍ਹਾਂ ਦੇ ਨੁਸਖੇ ਆ ਵਧੀਆ ਬੰਦੇ ਨੇ, ਠੀਕ ਆ ਨਾ, ਪੁਰਾਣੇ ਵੈਦ ਨੇ ਉਹ। ਇਸ ਕਰਕੇ ਆਪਾਂ ਕੋਈ ਇੱਧਰੋਂ ਉੱਧਰੋਂ ਦੇਖ ਕੇ ਵੀਡੀਓ ਨਹੀਂ ਪਾਉਂਦੇ। ਲਿਖ ਲਓ, ਸੇਵ ਕਰ ਲਿਓ ਵੀਡੀਓ, ਤੇ ਹਰ ਇੱਕ ਚੀਜ਼ ਵਧੀਆ ਲੈਣੀ ਆ, ਪਿਓਰ ਲੈਣੀ ਆ। ਤੇ ਜੇ ਬਣੀ ਬਣਾਈ ਦਵਾਈ ਲੈਣੀ ਆ ਤਾਂ ਸਾਡੇ ਨਾਲ ਸੰਪਰਕ ਕਰ ਲਿਓ। ਸਾਹਨੇਵਾਲ ਦੀਵਾਨ ਕਰਿਆਨਾ ਸਟੋਰ, ਪੁਲ ਦੇ ਨੀਚੇ। 100 ਗ੍ਰਾਮ ਮੇਥੇ ਲੈ ਲਓ, 100 ਗ੍ਰਾਮ ਹੀ ਮੇਥੀ ਦਾਣਾ ਲੈਣਾ ਵਾ। 100 ਗ੍ਰਾਮ ਲੈ ਲਓ ਚਰੇਤਾ, ਜਾਮਣ ਦੀ ਗਿਟਕ 100 ਗ੍ਰਾਮ, ਗੁੜਮਾਰ ਬੂਟੀ 100 ਗ੍ਰਾਮ, 100 ਗ੍ਰਾਮ ਨਿੰਮ ਦੇ ਪੱਤੇ ਜਾਂ ਨਿੰਮ ਦੀ ਗਿਟਕ ਲੈ ਲਿਓ, 100 ਗ੍ਰਾਮ ਕਰੇਲੇ ਦੇ ਬੀਜ, 100 ਗ੍ਰਾਮ ਬਿਲ ਪਾਊਡਰ, 100 ਗ੍ਰਾਮ ਆਮਲਾ ਪਾਊਡਰ, 100 ਗ੍ਰਾਮ ਕੋਡੂ, 100 ਗ੍ਰਾਮ ਕੌੜੇ ਬੀਜ, ਕੌੜੇ ਜੌਂ, 100 ਗ੍ਰਾਮ ਪਨੀਰ ਟੋਡੀ, 100 ਗ੍ਰਾਮ ਕਾਲੀ ਜੀਰੀ, ਕੌੜੇ ਜੌਂ ਤੇ ਕਾਲੀ ਜੀਰੀ, 250 ਗ੍ਰਾਮ ਗੁਰਵੰਦੀ ਬਦਾਮ। ਗੁਰਵੰਦੀ ਬਦਾਮ ਪਿਓਰ ਲੈਣੇ ਆ, ਥੋੜ੍ਹਾ ਦਾਣਾ ਕੌੜਾ ਹੁੰਦਾ ਵਾ ਵਿੱਚ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪੀਸ ਲਿਓ। ਸਾਰੀਆਂ ਚੀਜ਼ਾਂ ਨੂੰ ਪੀਸ ਕੇ ਘੱਟੋ ਘੱਟ ਅੱਧਾ ਚਮਚਾ ਸਵੇਰੇ, ਅੱਧਾ ਚਮਚਾ ਸ਼ਾਮ ਨੂੰ ਗਰਮ ਪਾਣੀ ਨਾਲ। ਸ਼ੂਗਰ ਬਿਲਕੁਲ Maintain ਰਹੂਗੀ, ਇਨਸੂਲਿਨ ਦੀ ਲੋੜ ਹੀ ਨਹੀਂ ਪੈਣੀ ਹੈਗੀ। ਤੁਸੀਂ ਇੱਕ ਵਾਰ ਨੁਸਖਾ ਵਰਤ ਕੇ ਦੇਖ ਲਓ, ਤੁਸੀਂ ਮੁੜ ਕੇ ਡਾਕਟਰ ਦੇ ਕੋਲੇ ਜਾਏਂਗੇ ਨਹੀਂ। ਤੇ ਜਿਹੜਾ ਇੱਕ ਸ਼ੂਗਰ ਨਾਲ ਹੋਰ ਪ੍ਰੋਬਲਮ ਆਉਂਦੀ ਹੈ, ਪੈਰਾਂ ਥੱਲੇ ਸਣ ਸਣ ਹੋਣ ਲੱਗ ਜਾਂਦੀ ਆ, ਪੈਰ ਸੁੰਨ ਹੋਣ ਲੱਗ ਜਾਂਦੇ, ਲੱਤਾਂ ਸੁੰਨ ਹੋਣ ਲੱਗ ਜਾਂਦੀਆਂ ਨੇ, ਦਰਦ ਹੋਣ ਲੱਗ ਜਾਂਦਾ, ਕਮਜ਼ੋਰੀ ਪੈਣ ਲੱਗ ਜਾਂਦੀ ਆ। ਉਹ ਆਪਣੀ ਪਹਿਲਾਂ ਵਾਲੀ ਵੀਡੀਓ ਦੇਖ ਲੈਣ, ਉਹ 'ਚ ਆਪਾਂ ਤਾਕਤ ਦੀ ਦਵਾਈ ਦੱਸੀ ਹੋਈ ਆ। ਉਹ ਦਵਾਈ ਬਣਾ ਕੇ ਉਹਦਾ ਅੱਧਾ ਚਮਚਾ ਲੈ ਸਕਦੇ ਹੋ, ਉਹਨਾਂ ਕਮਜ਼ੋਰੀ ਦੂਰ ਹੋ ਜੂਗੀ, ਪੈਰਾਂ ਦੀ ਸਣ ਸਣ ਬੰਦ ਹੋ ਜੂ, ਪੈਰ ਸੁੰਨ ਹੋਣੇ ਬੰਦ ਹੋ ਜਾਣਗੇ। ਆਪਾਂ ਦੋਨੇ ਦਵਾਈਆਂ ਬਣਾਉਂਦੇ ਹਾਂ। ਕਈਆਂ ਨੂੰ ਸ਼ੂਗਰ ਵਾਲਿਆਂ ਨੂੰ ਭੁੱਖ ਜ਼ਿਆਦਾ ਲੱਗਦੀ ਆ, ਕਈਆਂ ਨੂੰ ਘੱਟ ਲੱਗਦੀ ਆ, ਤੇ ਭੁੱਖ ਦੀ ਵੀ ਦਵਾਈ ਵੀ ਆਪਾਂ ਨਾਲ ਬਣਾਉਂਦੇ ਹਾਂ। ਇਸ ਕਰਕੇ ਸਾਤੋਂ ਲੈਣਾ ਤੇ ਸਾਡੇ ਨਾਲ ਲਿੰਕ ਕਰ ਸਕਦੇ ਹੋ ਤੁਸੀਂ। ਦੀਵਾਨ ਕਰਿਆਨਾ ਸਟੋਰ, ਸਾਹਨੇਵਾਲ, ਪੰਸਾਰੀ ਦੀ ਹੱਟੀ, ਆਪਣੀ ਪੰਸਾਰੀ ਦਾ ਕੰਮ ਵੀ ਆ, ਕਰਿਆਨੇ ਦਾ ਕੰਮ ਵੀ ਆ। ਪੰਸਾਰੀ ਦਾ ਕੰਮ ਬਹੁਤ ਪੁਰਾਣਾ ਹੈ, ਪੁਲ ਦੇ ਨੀਚੇ ਮੇਨ ਬਾਜ਼ਾਰ। ਜਦੋਂ ਮਰਜ਼ੀ ਆਓ, ਮੋਸਟ welcome ਆ। ਜਿਹੜੀ ਮਰਜ਼ੀ ਚੀਜ਼ ਦੀ ਦਵਾਈ, ਹਰ ਇੱਕ ਨੁਸਖਾ ਵਧੀਆ ਤੋਂ ਵਧੀਆ ਆਪਣੇ ਕੋਲੇ ਹੁੰਦਾ। ਇਸ ਕਰਕੇ ਚੈਨਲ ਸਬਸਕ੍ਰਾਈਬ ਕਰ ਲਿਓ, ਵੀਡੀਓ ਸ਼ੇਅਰ ਕਰ।